ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਆ ਗਏ ਆ ਤਾਂ ਸੋਸ਼ਲ ਮੀਡੀਆ ਦਾ ਫਾਇਦਾ ਹੋਇਆ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਪ੍ਰਚਾਰ ਹੁੰਦਾ, ਫੇਸਬੁੱਕ ਦੇ ਉੱਤੇ, ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦਾ ਕੱਲਾ ਕੱਲਾ ਦਿਨ ਸੰਗਤਾਂ ਨੂੰ ਦੱਸਿਆ ਜਾਂਦਾ। ਹੁਣ ਕੀ ਆ ਕਿ ਜਿਹੜੇ ਲੋਕ ਵਿਆਹ ਰੱਖ ਲੈਂਦੇ ਸ਼ਹੀਦੀ ਦਿਹਾੜੇ ਵਿੱਚ, ਡੀਜੇ ਚੱਲਦੇ ਸੀ ਤੇ ਭੰਗੜੇ ਪਾਉਂਦੇ ਸੀ। ਇੱਕ ਵਿਆਹ ਚੱਲਦੇ ਸੀ ਤਾਂ ਉਹ ਵਿਆਹਾਂ ਤੇ ਸ਼ਰਾਬ ਚੱਲਦੀ ਸੀ। ਇੱਕ ਪਾਸੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਦੂਜੇ ਪਾਸੇ ਜਾਗੋ ਦੇ ਵਿੱਚ ਭੰਗੜੇ ਪੈ ਰਹੇ ਹੁੰਦੇ ਆ। ਸੋ ਇਹ ਸੋਸ਼ਲ ਮੀਡੀਆ ਦੇ ਪ੍ਰਚਾਰ ਨਾਲ ਉਹ ਪਰਿਵਾਰਾਂ ਨੇ ਵਿਆਹਾਂ ਦੀਆਂ ਤਰੀਕਾਂ ਜਿਹੜੀਆਂ ਉਹ ਅੱਗੇ ਕਰ ਲਈਆਂ ਕਿ ਸ਼ਹੀਦੀ ਦਿਹਾੜਿਆਂ 'ਚ ਵਿਆਹ ਨਹੀਂ ਰੱਖਣਾ। ਸੋਸ਼ਲ ਮੀਡੀਆ ਦਾ ਫਾਇਦਾ। ਹੁਣ ਸੋਸ਼ਲ ਮੀਡੀਆ ਦੂਜਾ ਇਹ ਫਾਇਦਾ ਵਾ ਕਿ ਜਿਹੜੇ ਬੰਦੇ ਇੰਸਟਾਗ੍ਰਾਮ ਤੇ ਸਾਰਾ ਸਾਲ ਨੱਚਦੇ ਨੇ, ਜਿਹੜੇ ਬੰਦੇ ਫੇਸਬੁੱਕ ਤੇ ਸਾਰਾ ਸਾਲ ਨੱਚਦੇ, ਪਰਵਾਹ ਨਹੀਂ ਕਰਦੇ, ਉਹ ਬੰਦੇ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਆ ਕੇ ਸਾਹਿਬਜ਼ਾਦਿਆਂ ਦੀਆਂ ਸਟੋਰੀਆਂ ਪਾਉਣ ਲੱਗ ਜਾਂਦੇ ਨੇ। ਹੁਣ ਤੁਸੀਂ ਮਹਿਸੂਸ ਇਹ ਕਰਨਾ ਕਿ ਅੱਜ ਤਰੀਕ ਹੈਗੀ ਆ ਤਿੰਨ ਦਸੰਬਰ ਔਰ ਅੱਜ ਦਾ ਜਿਹੜਾ ਸਮਾਂ ਵਾ, ਕਲਗੀਧਰ ਪਾਤਸ਼ਾਹ ਸਾਹਿਬਜ਼ਾਦਿਆਂ ਦੇ ਨਾਲ, ਪਰਿਵਾਰ ਦੇ ਨਾਲ, ਸਿੰਘਾਂ ਦੇ ਨਾਲ ਭੁੱਖੇ ਪਿਆਸੇ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਜ਼ਾਲਮਾਂ ਨੇ ਘੇਰਾ ਪਾਇਆ ਹੋਇਆ। ਕਲਗੀਧਰ ਪਾਤਸ਼ਾਹ ਜੀ ਬਿਲਕੁਲ ਭੁੱਖੇ ਨੇ, ਨਾਲ ਸਾਹਿਬਜ਼ਾਦੇ ਭੁੱਖੇ ਨੇ, ਮਾਤਾ ਗੁਜਰ ਕੌਰ ਜੀ, ਭਾਈ ਬਚਿੱਤਰ ਸਿੰਘ ਵਰਗੇ ਸੂਰਮੇ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਅੱਜ ਦਾ ਜੋ ਸਮਾਂ ਚੱਲ ਰਿਹਾ, ਇਹਦੇ ਵਿੱਚ ਭੁੱਖੇ ਜ਼ਾਲਮਾਂ ਨੇ ਘੇਰਾ ਪਾਇਆ ਹੋਇਆ ਕਿਲ੍ਹੇ ਆਨੰਦਗੜ੍ਹ ਨੂੰ। ਬਹੁਤ ਸਾਰੇ ਐਸੇ ਚੜ੍ਹਦੀ ਕਲਾ ਵਾਲੇ ਵੀਰ ਆ, ਬਹੁਤ ਭੈਣਾਂ ਚੜ੍ਹਦੀ ਕਲਾ ਦੀਆਂ, ਜਿਨ੍ਹਾਂ ਨੇ ਆਪਣੀ ਡਿਊਟੀ ਸਮਝਦੇ ਹੋਇਆਂ ਇਹ ਸੇਵਾ ਨਿਭਾਉਣੀ ਆ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮ ਨੂੰ ਪੂਰਾ ਨਾਲ ਐਸੇ ਤਰੀਕੇ ਨਾਲ ਚਲਾਉਣਾ, ਤਾਂ ਜੋ ਸਾਰੇ ਜਣੇ ਵੇਖਣ ਵਾਲੇ ਜਿੰਨੇ ਫਾਲੋਅਰਸ ਨੇ ਉਹ ਮਹਿਸੂਸ ਕਰਨ ਕਿ ਸਾਡੇ ਗੁਰੂ ਪਿਤਾ ਜੀ ਤੇ ਜ਼ੁਲਮ ਹੋਇਆ, ਸਾਡੇ ਸਾਹਿਬਜ਼ਾਦਿਆਂ ਤੇ ਜ਼ੁਲਮ ਹੋਇਆ। ਸੋ ਗੁਰੂ ਸਾਹਿਬ ਤੁਹਾਡੇ ਸਾਰਿਆਂ ਦੇ ਪਰਿਵਾਰ ਤੇ ਚੜ੍ਹਦੀ ਕਲਾ ਕਰਨ, ਸਾਹਿਬਜ਼ਾਦੇ ਬਾਬਾ ਬਚਿੱਤਰ ਸਿੰਘ ਜੀ ਤੁਹਾਡੇ ਪਰਿਵਾਰਾਂ ਤੇ ਚੜ੍ਹਦੀ ਕਲਾ ਕਰਨ। ਵਾਹਿਗੁਰੂ।